ਏ ਭੁੱਖੇ ਨੇ ਇਹਨਾਂ ਕੋਈ ਟਰਾਲੀ ਨਹੀਂ ਛੱਡੀ ਜਿਹਦੇ ਕੋ ਪਾਣੀ ਲਿਆ ਇੱਕ ਮੁੰਡਾ ਨਾਲ ਇਟਲੀ ਜਾਦੇ 26 ਕਿਲੇ ਪੈਰੀ ਐਡੀ ਭੁੱਖ ਵਿਖਾਈ ਆ 150 ਪੇਟੀ ਪਾਣੀ ਦੀ ਅਜੇ ਉਹਨਾਂ ਦੇ ਕੋਠੇ ਤਲਾਸ਼ੀ ਲੈ ਲੋ ਜਾ ਕੇ 150 ਨਾ ਨਿਕਲੇ ਤੇ ਮੇਰੇ ਸਿਰ ਚ ਛੇਤਰ ਮਾਰਿਓ ਬਾਪੂ ਜੀ ਕਿੱਦਾਂ ਕਹਿ ਰਹੇ ਜੀ ਤੁਸੀਂ ਜਦੋਂ ਗਏ ਉੱਥੇ ਕੀ ਸੱਪਾ ਸੱਪਦੇ ਹੈ ਤੁਹਾਨੂੰ ਜਾਂ ਡਿੱਗਣ ਲੱਗਾ ਕੀ ਹੋਇਆ ਹਾਂਜੀ ਕੀ ਕੀ ਗੱਲ ਹੋਈ ਕਾਸ ਕੀ ਕੀ ਗੱਲ ਹੀ ਬਾਪੂ ਜੀ ਕਾਸ ਦੱਸੋ ਲੜਦੇ ਲਿਆਈ ਹੋਦਾ ਇਹ ਆ ਪਾਉ ਦੇ ਬੇਚਾਰੇ ਦੇ ਘਰੇ 4 4 ਫੁੱਟ ਪਾਣੀ ਆ ਹੋਏ ਨੇ ਘਰੇ ਤੋਂ ਦਾਣਾ ਫਕਾ ਕੱਢਿਆ ਸਮਾਨ ਕੱਢਿਆ ਦਾਜ ਨੋਹ ਦੀ ਦਾਜ ਸਾਰਾ ਭਿੱਜ ਗਿਆ ਚਾਰਾ ਟਰਾਲੀ ਚ ਪਾ ਕੇ ਰੱਖਿਆ ਤਾਂ ਮੀਂਹ ਪੈ ਗਿਆ ਸਾਰਾ ਹੀ ਡੁੱਬ ਗਿਆ ਭਿੱਜ ਗਿਆ ਚਾ ਇਹ ਤਾਂ ਮਰਿਆ ਨਾ ਉਹ ਭੜਾ ਪਾ ਬੇਚਾਰਾ ਤਾਂ ਰੋਂਦਿਆ ਬੇਚਾਰਾ ਜੋ ਮੰਤਰੀ ਸੰਤਰੀ ਹੱਬ ਖੇਲ ਨੇ ਲੱਗਣ ਡਿਆ ਆਈ ਗੋ ਆਖੀ ਏ ਲੋਕੀ ਉਤਰਾ ਵੋਟਾਂ ਮੰਗਣ ਆਏ ਕਰੀ ਲੋਕ ਆਇਆ ਕਰੀ ਕਿਹ ਮਤ ਨਹੀਂ ਕੀਤੀ ਕੋਈ ਪੈਸਾ ਨਹੀਂ ਆਇਆ ਸਾਡੇ ਇਲਾਕੇ ਚ ਆਈ ਗੋ ਆਖੀ ਏ ਤੇ ਇਹ ਵਿੱਚ ਪਹਿਲੀਆਂ ਖਰਾਬ ਹੋਈਆਂ ਸਾਡੀਆਂ ਪਹਿਲੀਆਂ ਉਹ ਵੀ ਨਹੀਂ ਬਣਾਈਆਂ ਉਹ ਵੀ ਆਦੇ ਕੋਲੋਂ ਅਸੀਂ ਬੜੇ ੱੱਕੇ ਧੋਰੇ ਖਾ ਕੇ ਲੋ ਭੈਣ ਭਰਾਵਾਂ ਮੰਗੇ ਪੈਸੇ ਬਣਾਈਆਂ ਤੇ ਉਹ ਵੀ ਫੇਰ ਤਬਾਹ ਹੋ ਗਈਆਂ ਹੂੰ ਕੋਈ ਜੀਉਣ ਦਾ ਹਾਲ ਹੀ ਨਹੀਂਗਾ ਇੱਥੇ ਫਸਲ ਤੇ ਆਸ ਹੁੰਦੀ ਆ ਤੇ ਫਸਲ ਆਊਗੀ ਤੇ ਕੋਈ ਨਾ ਕੋਈ ਕੰਮ ਕਰਾਂਗੇ ਉਹ ਵੀ ਜਿਹੜੀ ਉਹ ਡੁੱਬ ਗਈ ਆ ਡੁੱਬ ਗਈ ਤੇ ਕਿੱਦਾਂ ਉੱਠੂਗਾ ਕਿਦਾਂ ਲੋਕ ਉੱਠਣਗੇ ਕਿੱਦਾਂ ਇਥੋਂ ਦੇ ਮੇਰੇ ਹਿਸਾਬ ਨਾਲ ਦੇ ਕੋਈ ਨਹੀਂ ਉੱਠ ਸਕਦੇ ਇਹ ਗੁਜ਼ਾਰਾ ਇਹ ਜੀਉਣ ਗੁਜ਼ਾਰਾ ਜੀ ਫੇ ਜਾਚੂਆ ਨਿਕਲਦਾ ਬਾਹਰ ਤੇ ਉਹਨੂੰ ਡੰਡਾ ਮਾਰੀਏ ਮਰ ਜਾਂਦਾ ਉਹ ਗੱਲ ਜਿਹੜਾ ਕੋਈ ਆਉਂਗਾ ਉਹ ਆਨਦਾ ਵੀ ਘਰ ਤੁਹਾਡੇ ਸੁੱਕੇ ਜਾਂਦੇ ਆ ਇਹਦੇ ਵੇਂਦੇ ਨਹੀਂ ਵਪਾਰੀ ਸਾਰੀ ਇਹਨਾਂ ਦੇ ਪੱਟਾ ਟੱਕਾ ਡੁੱਬ ਗਿਆ ਉਹ ਦਿੰਦੇ ਕੋਈ ਨਹੀਂ ਸਾਨੂੰ ਗਾਂ ਹੀ ਲੈ ਜਾਂਦੇ ਆ ਕਟਾਰੀਆ ਸਾਹਿਬ ਪਰਸੋਂ ਜਾਉਂਦਾ ਆਏ ਆ ਆਂਦੇ ਵੀ ਤੁਹਾਨੂੰ ਚਾਰ ਪਚਾਉਂਦੇ ਆ ਅਜੇ ਤੱਕ ਉਹਨਾਂ ਦਾ ਚਾਰ ਨਹੀਂ ਪਹੁੰਚਿਆ ਧਾਇਕ ਨਰੇਸ਼ ਕਟਾਰੀਆ ਨੂੰ ਵੀ ਫੋਨ ਲਗਾਇਆ ਆਵਾ ਗੱਲਬਾਤ ਉਹਨਾਂ ਨਾਲ ਕਰਦੇ ਆ ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ ਉਹ ਇਸ ਵੇਲੇ ਦੂਜੀ ਕਾਲ ਤੇ ਵਿਅਸਤ ਹੈ ਧਾਇਕ ਨਰੇਸ਼ ਕਟਾਰੀਆ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਫੋਨ ਜਿਹੜਾ ਵਾ ਉਹ ਨਹੀਂ ਚੁੱਕਿਆ ਬਹੁਤ ਹੀ ਖਲਕਤ ਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ ਕਿਸੇ ਨੇ ਵੀ ਸਾਰ ਨਹੀਂ ਸਰਕਾਰ ਨੇ ਮੋਟਰਾਂ ਬਹਿ ਗਿਆ ਸਾਂ ਭੇਜ ਗਿਆ ਸਭ ਨੁਕਸਾਨ ਕਣਕ ਵੀ ਭੇਜ ਗਈ ਆ ਕਣਕ ਵੀ ਹਾਂਜੀ ਆਟਾ ਊਟਾ ਸਭ ਭੇਜ ਗਿਆ ਨੁਕਸਾਨ ਬੜਾ ਆ ਸਭ ਕੋ ਸਮਾਨ ਸਪੂਰ ਰੁੜ ਗਿਆ ਟੂੜੀ ਟਾੜੀ ਜਿਹੜੀ ਡੰਗਰ ਹੀ ਹੋਣੀ ਸੀ ਵਾਂਡੇ ਕਲੇ ਸਾਡੇ ਦੇਖ ਰੇ ਤਾਂ ਕੋਈ ਡੇਰਿਆਂ ਦੇ ਪਹੁੰਚਦਾ ਹੀ ਨਹੀਂ ਬੰਦਾ ਇਹ ਉਹ ਪੋਠੀ ਵੀ ਉੱਟਾ ਲੱਗੀ ਉਹਨੂੰ ਕੁਝ ਨਹੀਂ ਹੋਇਆ ਨਾ ਕੁਝ ਨਹੀਂ ਇਹ ਸ਼ੋਸ਼ੇ ਬਾਜ਼ੀਆਂ ਕੋਈ ਇਹਨਾਂ ਨੂੰ ਢਾ ਲੱਗੀ ਉਹਨੂੰ ਜ਼ਿਆਦਾ ਲੱਗੀ ਜਿੱਥੇ ਪਾਣੀ ਦੀ ਜ਼ਿਆਦਾ ਛੋਟਿਆ ਉਥੇ ਢਾਣ ਲੱਗੀ ਜਿੱਥੇ ਪਾਣੀ ਲੈਣ ਦੇ ਉਹ ਢਾ ਲੱਗੀ ਆ ਇਹ ਛੋਸ਼ੇ ਬਾਜੀਆ ਲੋਗ ਆਪਣੇ ਡਰਾਮੇ ਬਾਜੀ ਬਣਾ ਕੇ ਪਹਿਲਾਉਂਦੇ ਚਾਹੁੰਦੇ ਲੋਕ ਜਿਹੜੇ ਮੀਰ ਨੇ ਉਦੋਂ ਪਿੱਛੇ ਮੈਂ 23 ਚ ਬਾਅਦ ਚਲੋ ਮੈਨੂੰ ਕਿਸੇ ਨੇ ਥੋੜੀ ਬਾਦੀ ਪੁੰਨਦਾਨ ਕੀਤਾ ਉਦੋਂ ਪਿੱਛੇ ਮੈਂ ਆਪਦੀ ਕਮਾਈ ਕਰਕੇ ਘੋੜਾ ਚਲਾਉਂਦਾ ਘੋੜੇ ਦੇ ਕਮਾਈ ਕਰਕੇ ਮੈਂ ਘਰ ਬਣਾਇਆ ਅੱਜ ਵੀ ਕਹਿੰਦਾ ਮੇਰੇ ਬੱਕਰੀਆਂ ਵਾਸਤੇ ਮੈਨੂੰ ਦੇ ਦੋ ਘਰ ਵਾਸਤੇ ਮੈਂ ਰੁਪਈਏ ਦਾ ਰਾਛਾ ਨਹੀਂ ਮੰਗਿਆ ਇਤੋਂ ਤੱਕ ਦਿਨਾਂ ਤੱਕ ਕਿਸੇ ਤੋਂ ਨਹੀਂ ਮੰਗਿਆ ਜੇ ਮੈਂ 23 ਚ ਘਰ ਡਿੱਗਾ ਸੀ ਉਦੋਂ ਮੈਂ ਜਰ ਲਿਆ ਤੇ ਹੁਣ ਤੇ ਮੇਰਾ ਮਹਾਰਾਜ ਕਿਰਪਾ ਜੀ ਦੇ ਮੇਰਾ ਘਰ ਵੀ ਖੜਾ ਸਾਰਾ ਕੁਝ ਮੇਰੇ ਕੋਲ ਵਾਧੂ ਕੁਝ ਆ ਪੰਜਾਬ ਚ ਆਈ ਹੋਈ ਕੁਦਰਤੀ ਆਫਤਾਂ ਨਾਲ ਲੜਨ ਵਾਸਤੇ ਜਿੱਥੇ ਨੌਜਵਾਨ ਆਪਣਾ ਪੂਰਾ ਜੋਰ ਲਗਾ ਰਹੇ ਨੇ ਉੱਥੇ ਹੀ ਬਜ਼ੁਰਗ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਹੀ ਆਪਣੀਆਂ ਸੇਵਾਵਾਂ ਨਿਭਾਉਂਦੇ ਹੋਏ ਵੀ ਬਾਪੂ ਜੀ ਕੀ ਕਹਿਣਾ ਚਾਹੋਗੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਖਾਲਸਾ ਸਾਹਿਬ ਕਹਿੰਦੇ ਜੇਰੀ ਜ਼ੁਬਾਨ ਚ ਫਤਿਹ ਹੋਰੀ ਜਗ ਜੀ ਫਤਿਹ ਤੇ ਕੀ ਕਹਿਣਾ ਚਾਹੋਗੇ ਹੱਸਦੇ ਪਿਓ ਲੇਕਿਨ ਮੁਸੀਬਤ ਬੜੀ ਵੱਡੀ ਹੈ ਜੀ ਮੁਸੀਬਤ ਪਾਣੀ ਦੀ ਬਹੁਤ ਵੱਡੀ ਹੈ ਬਹੁਤ ਹੀ ਖਲਕਤ ਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ ਜੀ ਕਿਸੇ ਨੇ ਵੀ ਸਾਰ ਨਹੀਂ ਸਰਕਾਰ ਨੇ ਜੀ ਬਾਕੀ ਮਤਲਬ ਆਪ ਹੀ ਸੰਗਤ ਆਪ ਮਾਰੇ ਹੋ ਕੇ ਸੇਵਾ ਕਰ ਰਹੀ ਆ ਹੁਣ ਪਾਣੀ ਘਟਿਆ ਜੀ ਕੁਛ ਇਥੇ ਪਾਣੀ ਘਟ ਘਟਿਆ ਜੀ ਘਟਿਆ ਕਿ ਕੈਂਪ ਦਾ ਜੀ ਹੁਣ ਕੁਛ ਨਾ ਕੋ ਰਾਹਤ ਮਿਲਦੀ ਪਈ ਥੋੜੀ ਬਹੁਤੀ ਮਤਲਬ ਰਾਤ ਪਾਣੀ ਨਾਲ ਹੋਈ ਆ ਡੰਗਰ ਵੱਛਾ ਵੀ ਕਿਤੇ ਦੂਰ ਮੋਟਰਾਂ ਭੇਜ ਗਿਆ ਬਸ ਬਹਿ ਗਏ ਆ ਬੜਾ ਕੁਝ ਨੁਕਸਾਨ ਹੋਇਆ ਬਸ ਬਹਿ ਗਏ ਅੰਦਰ ਮੋਟਰਾਂ ਬਹਿ ਗਏ ਸਾਂ ਭੇਜ ਗਿਆ ਸਭ ਨੁਕਸਾਨ ਕਣਕ ਵੀ ਭੇਜ ਗਈ ਆ ਕਣਕ ਵੀ ਹਾਂਜੀ ਆਟਾ ਉਟਾ ਸਭ ਭੇਜਿਆ ਨੁਕਸਾਨ ਬੜਾ ਆ ਚੱਕੀ ਦੇ ਪੀਸ ਨੇ ਆਈ ਸਾਰੀ ਖਰਾਬ ਹੋ ਗਈ ਤੁਸੀਂ ਦੇਖ ਸਕਦੇ ਹੋ ਕਿ ਇਹ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਉਹ ਜ਼ਰੂਰ ਹੈ ਹੋਇਆ ਲੇਕਿਨ ਕਿਤਨਾ ਕਿਤੇ ਹਾਲਾਤ ਜਿਹਦੇ ਨੇ ਉਹਨਾਂ ਨਾਲ ਲੜਨ ਵਾਸਤੇ ਵੀ ਪੰਜਾਬ ਜਿਹੜਾ ਪੰਜਾਬ ਦੇ ਨਾਲ ਖੜਾ ਹੈ ਹਰਿਆਣਾ ਪੰਜਾਬ ਵੀ ਖੜਾ ਹੈ ਹਰਿਆਣੇ ਨੇ ਤੇ ਹੱਥ ਟੜਦੇ ਕਹਿੰਦਾ ਪਾਣੀ ਤੇ ਲੈਣਾ ਹੈ ਪੰਜਾਬ ਨਾਲ ਪੰਜਾਬ ਵੀ ਖੜਾ ਹੈ ਹਾਂਜੀ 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 ਹੋਰ ਕੋਈ ਨਹੀਂ ਲੱਗਦਾ ਕਿ ਗੁਰੂਆਂ ਦੇ ਨਾਮ ਤੇ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਤੇ ਇਸੇ ਤੇ ਖਲੋਤੀ ਹੈ ਜੀ ਬਾਦੂ ਜੀ ਹੈ ਜੀ ਬੋਲੋ ਬੋਲੋ ਬੁਜਰਗੋ ਤੁਸੀਂ 88 ਵੇਖੀ ਹੋਊਗੀ 88 ਤੋਂ ਬਾਅਦ ਇਹ ਹਾਲਾਤ 3000 ਚਾਹੋ ਆ ਚੌਥਾ ਆ ਗਿਆ ਜੀ ਜੀ ਖਾਸੀ ਦਾ 93 ਦਾ 95 ਦਾ ਤੇ 25 ਦਾ ਤੇ ਇਹ ਸਾਮਣੇ ਖਤਰਨਾਕ ਆ ਨਾ 88 ਦਾ ਸਭ ਤੋਂ ਜ਼ਿਆਦਾ ਹੈ ਪਾਣੀ ਉਧਰੋਂ ਜ਼ਿਆਦਾ ਹੈ ਖਾਸੀ ਤੋਂ ਵੀ ਉੱਤੇ ਹੈ ਅੱਛਾ ਇਹ ਉਧਰ 88 ਤੋਂ ਜ਼ਿਆਦਾ ਪਰ 88 'ਚ ਪਾਣੀ ਉਧੋਂ ਇੱਥੇ 700 700 ਫੁੱਟ ਪਾਣੀ ਅੱਛਾ ਹਾਂਜੀ ਹੁਣ ਵੀ ਸਾਡੇ 5 ਫੁੱਟ ਪਾਣੀ ਛੜਕਦੇ ਜਦੋਂ ਸੜਕ ਤੇ ਹੁਣ ਵੀ ਹੁਣ ਜਿੱਦਾਂ ਲੱਗਦੇ ਸਾਡੇ 3-3 ਫੁੱਟ ਸਾਡੇ ਅੰਦਰ ਪਾਣੀ ਚਲ ਗਿਆ ਮੈਂ ਸੁਣਿਆ ਕਿ ਕੋਠੀ ਵੀ ਲੱਗਾ ਲੱਗੀ ਉਹਨੂੰ ਕੁਝ ਨਹੀਂ ਹੋਇਆ ਕੁਝ ਨਹੀਂ ਹੋਇਆ ਇਹ ਸ਼ੋਸ਼ੇ ਬਾਜ਼ੀਆਂ ਕੋਈ ਇਹਨਾਂ ਨੂੰ ਢਾ ਲੱਗੀ ਉਹਨੂੰ ਜ਼ਿਆਦਾ ਲੱਗੀ ਜਿੱਥੇ ਪਾਣੀ ਦੀ ਜ਼ਿਆਦਾ ਛੋਟਿਆ ਉੱਥੇ ਢਾਣ ਲੱਗੀ ਜਿੱਥੇ ਪਾਣੀ ਲੈਣਿਆ ਉੱਥੇ ਢਾ ਲੱਗੀ ਇਹ ਸ਼ੋਸ਼ੇ ਬਾਜ਼ੀਆਂ ਲੋਕ ਆਪਣੇ ਡਰਾਮੇ ਬਾਜ਼ੀ ਬਣਾ ਕੇ ਪੈਸਾ ਲਾਉਂਦੇ ਚਾਹੁੰਦੇ ਲੋਕ ਜਿਹੜੇ ਮੀਰ ਨੇ ਹੋਰ ਕੋਈ ਗੱਲ ਨਹੀਂ ਇਹ ਭੁੱਖੇ ਨੇ ਇਹਨਾਂ ਕੋਈ ਕੋਈ ਟਰਾਲੀ ਨਹੀਂ ਛੱਡੀ ਜਿਹੜੇ ਕੋ ਪਾਣੀ ਲਿਆ ਇੱਕ ਮੁੰਡਾ ਦਾ ਇਟਲੀ ਜਾ ਦੇ 26 ਕਿਲੇ ਪੈ ਲਈ ਐਡੀ ਭੁੱਖ ਵਿਖਾਈ ਆ ਤੇ ਬਾਜਾ ਅਜੇ ਨਾ ਕੋਠੇ ਚਲ ਜੇ 150 ਪੇਟੀ ਪਾਣੀ ਦੀ ਹੋਣੀ 200 150 200 ਪੇਟੀ ਇਨੀ ਭੁੱਖ ਵਿਖਾਉਣ ਦੇ ਆ ਬਿਲਕੁਲ ਲੋਕ ਜਿਹੜੇ ਨੇ ਜ਼ਰੂਰ ਹੈ ਇਹ ਚੀਜ਼ ਬਾਪੂ ਜੀ ਬੜੀ ਜਗ੍ਹਾ ਤੇ ਸੁਣਨ ਨੂੰ ਮਿਲ ਰਿਹਾ ਕਿਉਂਕਿ ਕਹਿ ਰਹੇ ਨੇ ਕਿ ਬڑے ਲੋਕ ਐਸਾ ਮਿਸਯੂਜ਼ ਕਰੀ ਜਾ ਰਹੇ ਹਰ ਇੱਕ ਚੀਜ਼ ਨੂੰ ਮੈਂ ਨਾ ਵੀ ਇਹੋ ਜਿਹੇ ਲੋਕ ਜਿਹੜੇ ਤਗੜੇ ਲੋਕ ਨੇ ਜਿਹੜਾ 26 ਕਿਲੇ ਪੈ ਲਈ ਭੁੱਖ ਨੇ 150 ਪੇਟੀ ਪਾਣੀ ਦੀ ਅਜੇ ਉਹਨਾਂ ਦੇ ਕੋਠੇ ਤਲਾਸ਼ੀ ਲੈ ਲੋ ਜਾ ਕੇ 150 ਨਾ ਨਿਕਲੇ ਤੇ ਮੇਰੇ ਸਿਰ 'ਚ ਛੇਤਰ ਮਾਰਿਓ ਹਾਂ ਆ ਆਪਦਾ ਆ ਸਾਨੂੰ ਸਾਰਿਆਂ ਨੂੰ ਮਿਲ ਕੇ ਜੜਾ ਲੜਨ ਦੀ ਜਰੂਰਤ ਹੈ ਨਜ਼ਾਰੇ ਬਣੇ ਨੇ ਕੀ ਕਹਿ ਰਹੇ ਹੋ ਨਜ਼ਾਰੇ ਬਣੇ ਨੇ ਨਜ਼ਾਰੇ ਬਣ ਕੇ ਨਜ਼ਾਰੇ ਬਣੇ ਲੋਕਾਂ ਨੂੰ ਇਦਾਂ ਲੱਗੀਆਂ ਨੇ ਇਹ ਕੰਮ ਕਿਉਂ ਹੋ ਕਿਉਂ ਨਹੀਂ ਹੋਂਦਿਆ ਇਹ ਲੋਕਾਂ ਨੂੰ ਪਤਾ ਬਿਲਕੁਲ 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 ਹਾਂ ਬਾਕੀ ਤਾਂ ਮਾਸਾ ਵੇਖਉਂਦੀ ਦੁਨੀਆ ਦੁਨੀਆ ਤਮਾਸ਼ਾ ਵੇਖਉਂਦੀ ਸੀ ਤੁਹਾਡਾ ਪਿੰਡ ਕਿੱਥੇ ਗਿਆ ਤੁਹਾਡਾ ਪਿੰਡ ਜਾ ਕੇ ਵੇਖੋ ਜਿਹਦੇ ਘਰ ਚ ਪਾਣੀ ਹੈ ਬਾਕੀ ਸੁੱਕੀ ਰਸਤ ਲੋਕ ਮੰਗਣ ਡੇ ਕਰਨੇ ਨੇ ਉਧਰ ਮਦਦ ਨਹੀਂ ਆਈ ਤੁਹਾਡੇ ਲੈ ਕੋਈ ਮਦਦ ਨਹੀਂ ਆਈ ਗਾਲਬ ਪਿੰਡ ਦੇ ਵਿੱਚ ਜੋ ਮੰਤਰੀ ਸੰਤਰੀ ਹੱਬ ਫੇਰ ਲੱਗੇ ਲੰਡਿਆ ਆਈ ਗੋ ਆਖੀਏ ਲੋਕੀ ਉਤਰਾ ਵੋਟਾਂ ਮੰਗਣ ਆਏ ਨੇ ਗ੍ਰਿਉਦ ਲਾਇਆ ਕਰੀ ਆ ਕੰਨਾ ਚੌੜਿਆਂ ਵਾਲਾ ਆ ਜਾਂਦਾ ਉਧਾਰੀ ਵਾਲਾ ਆ ਜਾਂਦਾ ਅਜੇ ਤੱਕ ਕਹੇ ਮਤ ਨਹੀਂ ਕੀਤੀ ਕੋਈ ਜੋ ਨਹੀਂ ਆਇਆ ਆਡੇ ਇਲਾਕੇ 'ਚ ਆਈ ਗੋ ਕੀ ਹੈ ਚਲੋ ਗੁੱਸਾ ਹਰ ਇੱਕ ਬੰਦੇ ਦਾ ਜਾਇਜ਼ ਵੀ ਹੈ ਕਿਉਂਕਿ ਉਹਨਾਂ ਤੱਕ ਮਦਦ ਨਹੀਂ ਪਹੁੰਚ ਸਕੀ ਲੇਕਿਨ ਕਿਤਨਾ ਕਿਤੇ ਇਹਨਾਂ ਲੋਕਾਂ ਤੱਕ ਵੀ ਜਿਹੜਾ ਹੈ ਉਹ ਸਮਾਨ ਪਹੁੰਚੇ ਮਦਦ ਪਹੁੰਚੇ ਤਾਂ ਜੋ ਕਿ ਇਹਨਾਂ ਲੋਕਾਂ ਦਾ ਵੀ ਜਿਹੜਾ ਹੈ ਉਹ ਉਹਨਾਂ ਦੇ ਪਰਿਵਾਰ ਜਿਹੜੇ ਨੇ ਉਹ ਸਹੀ ਸਲਾਮਤ ਰਹਿ ਸਕਣ ਕਿੰਨੀ ਕਿ ਤੁਹਾਡੀ ਜ਼ਮੀਨ ਆ ਇਧਰਲੀ ਸਾਈਡ ਤੇ ਸਾਰੀ ਜ਼ਮੀਨ ਇਧਰ ਹੈ ਸਾਡੇ ਕੋਲ 7.5 ਕਿਲੇ 7.5 ਕਿਲੇ ਜ਼ਮੀਨ ਹੈ ਇਧਰ ਹੀ ਹੈ ਸਾਰੀ ਜ਼ਮੀਨ ਘਰ ਵੀ ਵੇਚੀ ਆ ਤੁਹਾਡਾ ਪਿੱਛੇ-ਵਿੱਚੇ ਘਰ ਹੂੰ ਪਿੱਛੇ ਘਰ ਆ ਘਰਾਂ ਦੇ ਥਾਂ ਦੇ ਪਾ 4-4 ਫੁੱਟ ਪਾਣੀ ਪਾਈ-ਪਾਈ ਫੁੱਟ ਪਾਣੀ ਆ ਹੂੰ ਹੂੰ ਤੇ ਕਿੱਦਾਂ ਫਿਰ ਰਹਿੰਦੇ ਕਿੱਥੇ ਜੇ ਘਰ ਵੀ ਜਿਹੜਾ ਤੁਹਾਡਾ ਜ਼ਮੀਨ ਵੀ ਇੱਧਰ ਆ ਰਿਹਾ ਰਹਿਣ ਕਿੱਥੇ ਡੈਜੇ ਹੁਣ ਉਹ ਅਸੀਂ ਇੱਥੇ ਬੰਨ ਦੇ ਉੱਤੇ ਰਹਿੰਦੇ ਆਂ ਤੇ ਬੰਦ ਉਹ ਬਾਅਦ ਵਿੱਚ ਇੱਕ ਅੱਧਾ ਜਾਣਾ ਰਾਤ ਨੂੰ ਫਿਰ ਉਧਰ ਰਾਤ ਜਾਂਦਾ ਵਾ ਸੁੱਖਾ ਸੁੱਖਾ ਹੀ ਆ ਹੂੰ ਹੂੰ ਇਹ ਕੋਈ ਪਹੁੰਚਿਆ ਮਦਦ ਕਿਵੇਂ ਦੀ ਪਹੁੰਚ ਰਹੀ ਹੈ ਤੁਹਾਡੇ ਤੱਕ ਜਾਂ ਕੀ ਹਾਲਾਤ ਹੈ ਹੁਣ ਕੋਈ ਨਹੀਂ ਸਾਡੇ ਕੋਲ ਪਹੁੰਚਿਆ ਇਹੋ ਹੀ ਆ ਥੋੜਾ ਬਾਦਾਨੂੰ ਇੱਕ ਗੱਠ ਦਿੱਤੀ ਚਾਰ ਦੀ ਸਾਨੂੰ ਇੱਧਰ ਕੁਛ ਨਹੀਂ ਮਿਲਿਆ ਨਾ ਰਾਸ਼ਨ ਮਿਲਿਆ ਨਾ ਕੋਈ ਚੀਜ਼ ਮਿਲੀ ਨਾ ਸਾਨੂੰ ਕਿਸ ਮੰਤਰੀ ਪੁੱਛਿਆ ਕਿਸੇ ਨੇ ਪੁੱਛਿਆ ਸਾਨੂੰ ਕੌਣ ਪੁੱਛਾਰਿਆ ਜਿਹੜੀ ਗੱਠ ਰਾਚਨ ਦੀ ਇੱਕ ਇੱਕ ਦੇ ਰਿਹਾ ਕੌਣ ਦੇ ਰਿਹਾ ਉਹ ਇੱਥੇ ਕੈਂਪ ਲੱਗਾ ਗੁਰਦਾਰੇ ਅਮਰਪਾਲ ਦਾ ਤੇ ਉਹਨਾਂ ਦਿੱਤੀ ਹੈ ਗੱਠ ਹੂੰ ਤੇ ਲੋਕੀ ਦੇ ਉਹਨਾਂ ਵਿੱਚੋਂ ਵੀ ਪਤਾ ਨਹੀਂ ਕਿੰਨੇ ਕਿੰਨੇ ਖਾਧੀ ਜਾਂਦੇ ਆ ਅੱਛਾ ਤੁਹਾਡਾ ਘਰ ਸਾਹਮਣੇ ਆ ਜਿਹੜਾ ਜਿਹੜਾ ਵੱਜਦਾ ਕਦੀ ਕੋਈ ਇੱਕ ਦਿਨ ਬਾਅਦ ਜਾਂ ਕਿਦਾਂ ਮਾਰਦੇ ਜੀ ਜਿਹੜਾ ਉੱਥੇ ਹਾਂ ਇੱਕ ਦੋ ਦਿਨ ਜਾਂਨੀ ਵਿੱਚੋਂ ਰਾਤ ਨੂੰ ਜਾਣਾ ਪੈਂਦਾ ਨਾ ਫਿਰ ਰਾਤ ਨੂੰ ਕੋਈ ਆਨੇ ਆ ਕੋਈ ਸਮਾਨ ਸਾਨੂੰ ਚੋਰੀ ਕਰਕੇ ਜਾਂ ਕੰਨਾਂ ਡਿਗ ਪਈਆਂ ਹੂੰ ਤੇ ਸਮਾਨ ਖੇ ਲਰਜੂ ਜਿਹੜਾ ਗਲੇ ਮਿਲਿਆ ਉਹ ਤੇ ਖੇਰਾਂ ਦੇ ਹੂੰ ਤੇ ਮਾਲ ਡੰਗਰ ਫਿਰ ਕਿੱਥੇ ਮਾਲ ਡੰਗਰ ਪਾਸੇ ਕੱਢਿਆ ਇੱਥੋਂ ਮੱਲਾ ਮੱਲਾਲੇ ਸ਼ੈ ਕੱਲਿਆ ਹਿਮਾਲ ਹੂੰ ਮਾਰੀ ਰਿਆ ਕੱਲਿਆ ਨਾ ਪਤਾ ਲੈਣ ਗਈ ਬਾਅਦ ਵਿੱਚ ਨਾ ਜਾਇ ਗਿਆ ਅੱਛਾ ਬਰਸਾਤ ਆ ਰਹੀ ਆ ਨਾ ਸੜਕ ਦੇ ਕੰਡੇ ਤੇ ਤੁਸੀਂ ਛੋਟੀ ਜੀ ਤਰਪਾਲ ਪਾ ਕੇ ਰਹਿਣ ਦੇ ਜੇ ਰਾਤ ਨੂੰ ਕਿੱਦਾਂ ਰਹਿੰਦੇ ਜੇ ਕਿੱਦਾਂ ਦੇ ਹਾਲਾਤ ਹੁੰਦੇ ਰਾਤ ਅੱਜ ਦੀ ਰਾਤ ਵਿੱਚ ਹੀ ਇੱਥੇ ਹਨੇਰੀ ਆਈ ਤਾਂ ਬਹੁਤ ਸਾਰਾ ਭੇਜ ਭੁਜ ਗਿਆ ਮੈਂ ਇਕੱਲਾ ਹੀ ਰਹਾ ਇੱਥੇ ਤੇ ਨਾ ਕਿਸ ਨੂੰ ਆਵਾਜ਼ ਕੀਤੀ ਮਾਰਾ ਸਾਰੇ ਦੁਖੀ ਲੋਕ ਹੂੰ ਆ ਦੁਖੀ ਨਾ ਹੁੰਦੇ ਫੇਰ ਚਲੋ ਅਗਲਾ ਘਰ ਦਿੰਦਾ ਹੀ ਹੁੰਦਾ ਹੀ ਆ ਭੱਜ ਗਏ ਜਦੋਂ ਘਰ ਵੇਖਣ ਜਾਂਦੇ ਜੀ ਕਿੱਦਾਂ ਦੇ ਹਾਲਾਤ ਸਮਾਨ ਸਮੂਹ ਸਾਡਾ ਸਾਰਾ ਅੰਦਰ ਹੀ ਪਿਆ ਅੰਦਰ ਹੀ ਪਿਆ ਕੋਈ ਭਿੱਜਾਇ ਕੋਈ ਥੋੜਾ ਸੁੱਕਾ ਹੈ ਇਸ ਤਰ੍ਹਾਂ ਪਿਆ ਕਿੰਨਾ ਕੁ ਨੁਕਸਾਨ ਜਿਹੜਾ ਹੋ ਗਿਆ ਹੋਊਗਾ ਤੁਹਾਡਾ ਨੁਕਸਾਨ ਤੇ ਹੁਣ ਕਿੰਨੀਆਂ ਤੇ ਸਾਡਾ ਹੁਣ 8-9 ਲੱਖ ਦਾ ਹੋ ਗਿਆ ਤੇ ਹੂੰ ਸਾਰੀ ਪਹਿਲੀ ਇਧਰ ਦਫਾ ਹੋ ਗਿਆ ਪਹਿਲਾਂ ਰੇਤਾ ਪੈ ਗਈ ਕਿਤੇ ਟੋਏ ਪੈ ਗਏ ਹੂੰ ਹੈਤ ਬਾਲੀਆਂ ਆਪਣੀਆਂ ਬਾਲੀਆਂ ਫਸਲ ਤੇ ਆਸ ਹੁੰਦੀ ਆ ਤੇ ਫਸਲ ਆਊਗੀ ਤੇ ਕੋਈ ਨਾ ਕੋਈ ਕੰਮ ਕਰਾਂਗੇ ਉਹ ਵੀ ਜਿਹੜੀ ਉਹ ਡੁੱਬ ਗਈ ਆ ਤੇ ਕਿਦਾਂ ਉੱਠੂਗਾ ਗੇ ਦਾ ਲੋਕ ਉੱਠਣਗੇ ਕਿਦਾਂ ਇਥੋਂ ਦੇ ਮੇਰੇ ਹਿਸਾਬ ਨਾਲ ਇਹਦੇ ਕੋਈ ਨਹੀਂ ਉੱਠ ਸਕਦੇ ਇਹ ਗੁਜ਼ਾਰਾ ਇਹ ਜੂਨ ਗੁਜ਼ਾਰਾ ਇਹ ਕੇ ਭੀ ਜਾਚੂਆ ਨਿਕਲਦਾ ਬਾਹਰ ਤੇ ਉਹਨੂੰ ਡੰਡਾ ਮਾਰੀਏ ਮਰ ਜਾਂਦਾ ਉਹ ਗੱਲ ਹੈ ਹੂੰ ਕੋਈ ਨਹੀਂ ਇਥੇ ਕਾਰੋਬਾਰ ਦਾ ਮਸਲਾ ਆਏਗਾ ਤੁਸੀਂ ਤੁਸੀਂ ਕਹਿ ਰਹੇ ਜੀ ਕਿ ਤੁਹਾਡੇ ਤੱਕ ਕੋਈ ਪਹੁੰਚ ਨਹੀਂ ਡਿਆ ਨਾ ਸਰਕਾਰ ਦਾ ਨਾ ਕੋਈ ਨੁਮਾਇੰਦਾ ਨਾ ਕੋਈ ਤੁਹਾਨੂੰ ਰਾਸ ਨਾ ਕੇ ਵੀ 23 ਵਿੱਚ ਪਹਿਲਾਂ ਖਰਾਬ ਹੋਈਆਂ ਆਡੀਆਂ ਪਹਿਲਾਂ ਉਹ ਵੀ ਨਹੀਂ ਬਣਾਈਆਂ ਕੇ ਨੇ ਉਹ ਵੀ ਆਦੇ ਕੋਲੋਂ ਅਸੀਂ ਬੜੇ ੱਟਕੇ ਧੋਰੇ ਖਾ ਗਏ ਲੋ ਭੈਣ ਭਰਾਵਾਂ ਮੰਗ ਕੇ ਪੈਸੇ ਬਣਾਈਆਂ ਤੇ ਉਹ ਵੀ ਫੇਰ ਤਬਾਹ ਹੋ ਗਈਆਂ ਹੂੰ ਕੋਈ ਜਿਉਂਦਾ ਹਾਲੀ ਨਹੀਂਗਾ ਇੱਥੇ ਹੂੰ ਅੱਛਾ ਅੱਛਾ ਜਦੋਂ ਵੋਟਾਂ ਆਉਂਦੀਆਂ ਤੇ ਉਦੋਂ ਨਾ ਲੋਕ ਇਨ੍ਹਾਂ ਹੀ ਮੰਤਰੀਆਂ ਦੀਆਂ ਰੈਲੀਆਂ ਦੇ ਵਿੱਚ ਮੋਟਰ ਸ਼ੈਗਲਾਂ ਤੇ ਟਰੈਕਟਰਾਂ ਦੇ ਗੱਡੀਆਂ ਤੇ ਜਾਂਦੇ ਆ ਉਦੋਂ ਆਪਾਂ ਇਹ ਚੀਜ਼ਾਂ ਭੁੱਲ ਜਾਂਦੇ ਆ ਉਦੋਂ ਉਦੋਂ ਕੀ ਗੱਲ ਆਪਾਂ ਨੂੰ ਉਦੋਂ ਦੇ ਉਦੋਂ ਦੇ ਬੜਾ ਕੋਹਾਂਦੇ ਆ ਉਦੋਂ ਦਾ ਦੱਸਦੇ ਆ ਦਲਾਸਾ ਦੇ ਜਾਂਦੇ ਆ ਹੂੰ ਐਵੇਂ ਕਰੀਏ ਐਵੇਂ ਕਰਾਂ ਤੁਹਾਡੇ ਨਾਲ ਉਹ ਕਰਾਂਦੇ ਹੁੰਦਾ ਕੱਖ ਨਹੀਂ ਮਗਰ ਕੋਈ ਪੁੱਛਦਾ ਹੀ ਨਹੀਂ ਤਰਨਦਾਰ ਨਾਲ ਪਿੰਡ ਨਹੀਂ ਗਿਆ ਪਿੰਡ ਉਧਰਲੇ ਹਲਕੇ ਜੇ ਇਹ ਨਾ ਪਿੰਡ ਇਹ ਤਰਨਦਾਰ ਹਲਕੇ ਦੇ ਵੋਟਾਂ ਦੀ ਸਾਡੀਆਂ ਇਧਰ ਪੈਂਦੀਆਂ ਹੂੰ ਤੇ ਇਧਰ ਵਾਲਾ ਕੋਈ ਵੀ ਨਹੀਂ ਆਇਆ ਕਿਹੜਾ ਕਟਾਰੀਆ ਬਣਿਆ ਤੇ ਗੇੜਾ ਵੀ ਨਹੀਂ ਮਾਰਿਆ ਗੇੜਾ ਵੀ ਇੱਕੋ ਵੀ ਮਾਰ ਕੇ ਨਹੀਂ ਉਹਨਾਂ ਵੇਖਿਆ ਹੂੰ ਆ ਗੱਲ ਬਣੀ ਆ ਇਹ ਹੁਣ ਆਏ ਕਰ ਸਾਂ ਆ ਜਾ ਪਰੀ ਆ ਗਿਆ ਹਾਂ ਆ ਤੁਸੀਂ ਕਾਟ ਰਹੇ ਆ ਆ ਕਾਰ ਸਿੰਘ ਇਹਨਾਂ ਦੀ ਜ਼ਮੀਨ ਇਹ ਆ ਇਹਨਾਂ ਦੀ ਜ਼ਮੀਨ ਇਹ ਆ ਸਾਰੀ ਜ਼ਮੀਨ ਇਹਨਾਂ ਦੀ ਆ ਤੇ ਇਹ ਇਹਨਾਂ ਦੀ ਤਬਾਹ ਸਾਰੀ ਹੋ ਗਈ ਆ ਕੋਈ ਨਹੀਂ ਰਹਿ ਗਿਆ ਤੇ ਇਹ ਭਾਉ ਦੀ ਜ਼ਮੀਨ ਆ ਇਸ ਦੀ ਤੇਰਾ ਘਾਰ ਏ ਤੇ ਇਹਦਾ ਘਰ ਆਵੇ ਵਿੱਚੋਂ ਵੇਖੋ ਤੂੜੀ ਵੀ ਰੋਡ ਨਹੀਂ ਆ ਬੜੇ ਖਰਾਬ ਹੋ ਗਈ ਸਾਰੀ ਸਾਡੀ ਖਰਾਬ ਹੋ ਗਈ। ਅੱਛਾ ਅੱਛਾ ਤੁਹਾਡੀਆਂ ਜ਼ਮੀਨਾਂ ਰੁੜ ਗਈਆਂ, ਘਰ ਜਿਹੜੇ ਅਜੇ ਬਚੇ ਆ। ਘਰ ਅਜੇ ਬਜੇ ਘਰ ਸਾਡੇ ਬਨੋ ਬਨੇ ਆ। ਇਹ ਜ਼ਮੀਨ ਸਾਡੀ ਸਾਰੀ ਐ ਬਨੇ ਆ। ਇਹ ਗੱਲ ਆ ਵੀ ਜਿਹੜਾ ਕੋਈ ਆਉਂਦਾ ਉਹ ਆਦਾਂ ਦਾ ਵੀ ਘਰ ਤੁਹਾਡੇ ਸੁੱਕੇ ਸਾਦੇ ਆ। ਇਹ ਦੇ ਵੰਦੇ ਨਹੀਂ ਵੀ ਪੈਰੀ ਸਾਰੀ ਇਹਨਾਂ ਦੇ ਪੱਟਾ ਟੱਕਾ ਡੁੱਬ ਗਿਆ। ਤੋ ਉਹ ਦਿੰਦੇ ਕੋਈ ਨਹੀਂ ਸਾਨੂੰ ਗਾਂ ਹੀ ਲੈ ਜਾਂਦੇ ਆ। ਉਹਾਂ ਦੇ ਵੀ ਤੁਸੀਂ ਸੁੱਕੇ ਸਾਦੇ ਬੈਠੇ ਜੋ। ਅੱਛਾ ਹਾਂ। ਘਰ ਘਰ ਆ ਸਾ ਆਪਣਾ ਉਹ ਬਨੇ ਆ। ਇਹ ਵੀ ਮੁਸ਼ਕਲਾਂ ਤੁਹਾਨੂੰ ਆਉਂਦੀਆਂ। ਆਈ ਵੀ ਆਉਂਦੀਆਂ ਜੀ। ਇਹ ਕਿਹੜੇ ਹਲਕੇ ਦੇ ਪਿੰਡ ਪਿੰਦਾ ਦਾ? ਇਹ ਹੱਕ ਜੀ ਆਪਣਾ ਪਿੰਦਾ ਚਰਮਤਾਰਨ ਦਾ। ਅ ਕੋਈ ਫਰੋਜਪੁਰ ਦਾ ਵਿਧਾਇਕ ਜਾਂ ਕਿਸੇ ਨੇ ਆਣ ਕੇ ਪੁੱਛਿਆ ਤੁਹਾਨੂੰ ਕਹੇ ਨਹੀਂ ਪੁੱਛਿਆ ਸਾਨੂੰ ਬਣ ਕੇ ਹੂੰ ਪਰ ਲੱਗਦਾ ਨਹੀਂ ਕਿ ਇਹ ਜਿਹੜੇ ਫਰਜ਼ ਹੀ ਸਰਕਾਰਾਂ ਦੇ ਹੀ ਸਰਕਾਰਾਂ ਦੇ ਫਰਜ਼ੇ ਦੇ ਹੈਗੇ ਆ ਸਰਕਾਰਾਂ ਦੇ ਅੱਗੇ ਮੰਤਰੀ ਸਾਹਿਬ ਆਏ ਆ ਇੱਕ ਤਰ੍ਹਾਂ 4 ਸਾਨੂੰ ਦੇ ਗਏ ਆ ਕੁਟਾਰੀਆ ਸਾਹਿਬ ਪਰਸੋਂ ਚੌਥ ਆਏ ਆ ਆਂਦੇ ਵੀ ਤੁਹਾਨੂੰ 4 ਪਹਚਾਉਨੇ ਆ ਅਜੇ ਤੱਕ ਉਹਨਾਂ ਦਾ 4 ਨਹੀਂ ਪਹੁੰਚਿਆ ਅੱਛਾ ਬਾਪੂ ਜੀ ਕਿੱਦਾਂ ਕਹਿ ਰਹੇ ਜੀ ਤੁਸੀਂ ਜਦੋਂ ਗਏ ਉੱਥੇ ਕੀ ਸੱਪ ਸੱਪਦੇ ਹੈ ਤੁਹਾਨੂੰ ਜਾਂ ਡਿੱਗਣ ਲੱਗਾ ਕੀ ਹੋਇਆ ਹਾਂਜੀ ਕੀ ਕੀ ਗੱਲ ਹੋਈ ਜੀ ਦੱਸ ਗਾ ਕੀ ਕੀ ਗੱਲ ਹੀ ਮਾਪੂ ਜੀ ਗੱਲ ਦਾ ਦੱਸੋ ਲੜ ਚੱਲ ਆਈ ਹਾਂ ਦਾ ਹਾਂਜੀ ਸਾਪ ਇਹਦੇ ਲੜ ਚੱਲ ਆਈ ਇੱਥੇ ਗੱਲ ਤਾਂ ਪਾਇਗਾ ਸਾਪਾ ਗੱਲ ਤਾਂ ਪਾਇਗਾ ਸਾਪਾ ਹਾਂ ਅਦਰ ਵੇਖੋ ਸੋ ਸੋ ਇਹ ਤਸਵੀਰਾਂ ਨੇ ਵੀਰ ਨਾਲ ਭਾਵੁਕ ਹੋ ਗਿਆ ਵਾ ਵੇਖੋ ਅੱਖਾਂ ਦੇ ਵਿੱਚ ਅਥਰੂ ਨੇ ਤੇ ਇਹ ਹਾਲਾਤ ਨੇ ਜਿਹੜੇ ਵਾਕਈ ਲੋਕ ਦੁਖੀ ਆ ਨਾ ਉਹਨਾਂ ਤੋਂ ਗੱਲ ਵੀ ਨਹੀਂ ਹੁੰਦੀ ਉਹ ਲੋਕ ਵੇਖੋ ਕਿਦਾਂ ਰੋ ਰਹੇ ਨੇ ਤੇ ਇੱਥੇ ਆਣ ਕੇ ਜਿੱਥੇ ਸਾਰ ਲੈਣੀ ਚਾਹੀਦੀ ਸੀ ਮਜੂਦਾ ਸਰਕਾਰਾਂ ਨੂੰ ਚੁਣੀਆਂ ਹੀ ਸਰਕਾਰਾਂ ਨੂੰ ਇਹ ਇਹ ਲੋਕਾਂ ਨੂੰ ਇਹ ਪੰਜਾਬੀ ਨੇ ਮਾਝੇ ਦੇ ਲੋਕ ਨੇ ਜਿਨ੍ਹਾਂ ਦੀ ਸਾਤਲੋਜ ਬਿਆਸ ਦੇ ਵਿੱਚ ਪਹਿਲੀ ਜਿਹੜੀ ਆ ਗਈ ਆ ਉਹਦੀ ਮਾਰ ਚੱਲ ਰਹੇ ਨੇ ਆਪਾ ਉਹਦੇ ਵਿਚਾਰੇ ਦੇ ਘਰੇ 4-4 ਫੁੱਟ ਪਾਣੀ ਆ ਹੋਏ ਨੇ ਘਰੇ ਤੋਂ ਦਾਣਾ ਫਕਾ ਕੱਢਿਆ ਸਮਾਨ ਕੱਢਿਆ ਦਾਜ ਨੋਹ ਦੀ ਦਾਜੋ ਸਾਰਾ ਭਿੱਜ ਗਿਆ ਚਾਰਿਆ ਟਰਾਲੀ ਚ ਪਾ ਕੇ ਰੱਖਿਆ ਤਾਂ ਮੀਂਹ ਪੈ ਗਿਆ ਸਾਰੇ ਡੁੱਬ ਗਿਆ ਭਿੱਜ ਗਿਆ ਚ ਇਹਦੇ ਮਰਿਆ ਨਾ ਉਹ ਭੜਾ ਆਪਾ ਵਿਚਾਰਾ ਤਾਂ ਰੋਂਦਿਆ ਵਿਚਾਰਾ ਹੂੰ ਇਸ ਕਰਕੇ ਮੇਰਾ ਵੀਰ ਸਾਡੀ ਮਿਹਨਤ ਆ ਜੇ ਕੋਈ ਲੈ ਕੇ ਆਉਣਾ ਸਾਨੂੰ ਦੇ ਕੇ ਚਾਹੋ ਤੇ ਜੇ ਨਹੀਂ ਦੇਣਾ ਸਾਨੂੰ ਤੇ ਫਿਰ ਗਾ ਵੀ ਨਾਲ ਜਾਓ ਇਹ ਬੇਣਤੀ ਸੰਸਾ ਵਾਲਿਆਂ ਨੂੰ ਉਥੋਂ ਹੈੜ ਤੋਂ ਇਹਨੂੰ ਉਤਰਨਾ ਨਾ ਨਾ ਇਹ ਬੰਨ ਤੋਂ ਹੀ ਲੰਘਣਾ ਜੇ ਲਾਲਾ ਭਾਹਾਗੇ ਉਹਨਾਂ ਨੇ ਟਰੈਕਟਰ ਸਾਡੇ ਕੋਲੋਂ ਦੀ ਨਗਾ ਦੇਣੇ ਆ ਤੇ ਫਿਰ ਨੰਗਾ ਇਹਦੀ ਆਉਣ ਦੀ ਕੋਈ ਲੋੜ ਨਹੀਂ ਸਿੱਧਾ ਮੁੱਠਿਆਂ ਨੇ ਨੂੰ ਵੱਡਾ ਰੋਡ ਜਾਂਦਾ ਸਿੱਧਾ ਆਉਂਦੀ ਜਾਂ ਸਾਡੇ ਬੰਨ ਤੋਂ ਹੀ ਨੰਗਾ ਦੀ ਕੋਈ ਜ਼ਰੂਰਤ ਨਹੀਂ ਕਿ ਇਹ ਸੰਸਾ ਵਾਲੇ ਨੂੰ ਜੇ ਇੱਥੇ ਚੀਜ਼ ਵਾਸਤ ਦੇਖਣੀ ਜਾਣਾ ਡੁੱਬਿਆਂ ਨੂੰ ਤੇ ਜੇ ਕੋਈ ਗਲਤ ਲੈਂਦਾ ਉਹਦੇ ਵਾਸਤੇ ਯਹਰਵਾਸ ਕੋਈ ਗਲਤ ਨਹੀਂ ਗਾ ਲੈਂਦਾ ਹੱਥ ਕੋਈ ਨਹੀਂ ਅੱਗੇ ਟੱਡ ਲਾ ਜੇ ਕਿਸ ਦਾ ਲਾਹ ਨਿਸ਼ਕਾਣ ਹੋਇਆ ਤੇ ਉਹ ਹੀ ਮੰਗਦਾ ਐਡਾ ਮੋਰਖ ਕੋਈ ਨਹੀਂ ਵੀ ਜਿਹੜਾ ਨਜਾਇਜ਼ ਮੰਗੂਗਾ ਵ代यक ਨਰੇਸ਼ ਕੁਟਾਰੀਆਂ ਨੂੰ ਵੀ ਫੋਨ ਲਗਾਇਆ ਆਇਆ ਵਾ ਗੱਲਬਾਤ ਉਹਨਾਂ ਨਾਲ ਕਰਦੇ ਆ ਕਿ ਉਹ ਕੀ ਉਹਨਾਂ ਦਾ ਕਹਿਣਾ ਵਾ ਗੱਲਬਾਤ ਉਹਨਾਂ ਨਾਲ ਵੀ ਕਰਨ ਦੀ ਕੋਸ਼ਿਸ਼ ਕਰਦੇ ਆ ਸੋ ਸਾਡੇ ਨਾਲ ਜਿਹੜੇ ਲੋਕ ਖੜੇ ਆ ਕਹਿੰਦੇ ਕਿ ਸਾਡੇ ਤੱਕ ਜਿਹੜਾ ਆਵਾਜ਼ ਚਾਰਾ ਨਹੀਂ ਪਹੁੰਚਦਾ ਅੱਜ ਤੱਕ ਕਿੰਨਾ ਕੁ ਪਹੁੰਚਾਇਆ ਗਿਆ ਉਹਨਾਂ ਵੱਲੋਂ ਚਾਰਾ ਕੋਈ ਪਹੁੰਚੀ ਦਾ ਡਾ ਨਾ ਨਾ ਕੋਈ ਚਾਰਾ ਨਹੀਂ ਉਹਨਾਂ ਵੱਲੋਂ ਪਹੁੰਚਿਆ ਇੱਕ ਵੀ ਨਹੀਂ ਜਿਹੜਾ ਚੀਜ਼ ਪਹੁੰਚਾਈ ਗਈ ਉਹਨਾਂ ਵੱ और जिस व्यक्ति को कॉल कर रहे हैं वह उत्तर नहीं दे रहा है ਤੋ ਸੀ ਜੀ ਜਿਹੜੇ ਨੇ ਕਾਲ ਕੀਤਾ ਹੈ ਉਹ ਇਸ ਵੇਲੇ ਦੂਜੀ ਕਾਲ ਤੇ ਵਿਅਸਤ ਹੈ ਕਿਰਪਾ ਕਰਕੇ ਕਿਹਾ ਕਿ ਅਸੀਂ ਵੀ ਵਿਧਾਇਕ ਨਰੇਸ਼ ਘਟਾਰੀਆ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਇਹਨਾਂ ਦਾ ਕੋਈ ਮਸਲਾ ਹੱਲ ਹੋ ਸਕੇ ਇਹਨਾਂ ਦੀ ਆਵਾਜ਼ ਜਿਹੜੀ ਆ ਉਹਨਾਂ ਦਾ ਕਾ ਫਿਰ ਮੁੜ ਤੋਂ ਦੁਬਾਰਾ ਜਿਹੜੀ ਪਹੁੰਚ ਸਕੇ ਪਰ ਉਹਨਾਂ ਨੇ ਫੋਨ ਜਿਹੜਾ ਵਾ ਉਹ ਨਹੀਂ ਚੁੱਕਿਆ ਸੋ ਇਹ ਤਸਵੀਰਾਂ ਨੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਦਿਖਾ ਦਿੱਤੀਆਂ ਜਾਣ ਇਹ ਨੇ ਹਾਲਾਤ ਪਿੰਡ ਘੜੰਮ ਦੇ ਜੋ ਬੰਨ ਦੇ ਕੰਡੇ ਦੇ ਉੱਪਰ ਵਸਿਆ ਹੋਇਆ ਲੋਕਾਂ ਦੇ ਜਿਹੜੇ ਘਰ ਵੀ ਹੈ ਉਹਦੇ ਵਿੱਚ ਨੇ ਤੇ ਲੋਕਾਂ ਦੀਆਂ ਜ਼ਮੀਨਾਂ ਵੀ ਇਹਦੇ ਵਿੱਚ ਨੇ ਜਿਨ੍ਹਾਂ ਦਾ ਸਾਰਾ ਜਿਹੜਾ ਵਾ ਮਲਿਆ ਮੇਟ ਹੋ ਚੁੱਕਾ ਤੇ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਵੀ ਤਬਾਹ ਹੋ ਚੁੱਕੀਆਂ ਤੇ ਲੋਕਾਂ ਦੇ ਘਰ ਵੀ ਜਿਹੜੇ ਤਬਾਹ ਹੋ ਚੁੱਕੇ